ਹਰਿਆਣਾ ਦੇ ਰੋਹਤਕ ਦੇ ਵਿੱਚ ਕਾਂਗਰਸੀ ਵਰਕਰ ਹਿਮਾਨੀ ਨਰਵਾਲ ਦੇ ਕਤਲ ਦੇ ਨਾਲ ਜੁੜਿਆ ਇੱਕ CCTV ਫੁਟੇਜ ਸਾਹਮਣੇ ਆਇਆ, ਜਿਸ ਦੇ ਵਿੱਚ ਹਿਮਾਨੀ ਨਰਵਾਲ ਦਾ ਕਾਤਲ ਸਚਿਨ ਕਾਲੇ ਰੰਗ ਦਾ ਟਰਾਲੀ ਬੈਗ ਖਿੱਚਦਾ ਨਜ਼ਰ ਆ ਰਿਹਾ ਹੈ। ਇਹ ਉਹੀ ਬੈਗ ਸੀ ਜਿਸ ਦੇ ਵਿੱਚ ਹਿਮਾਨੀ ਦੀ ਲਾਸ਼ ਮਿਲੀ ਸੀ। ਇਹ ਫੁਟੇਜ 28 ਫਰਵਰੀ ਦੀ ਰਾਤ 10 ਵਜੇ ਹਿਮਾਨੀ ਦੇ ਘਰ ਨੇੜੇ ਦੀ ਹੈ। ਮੁਲਜ਼ਮ ਪਿਛਲੇ 1.5 ਸਾਲ ਤੋਂ ਸੋਸ਼ਲ ਮੀਡੀਆ ਰਾਹੀਂ ਹਿਮਾਨੀ ਦੇ ਕੰਟੈਕਟ ਦੇ ਵਿੱਚ ਸੀ। ਰੋਹਤਕ ਸਥਿਤ ਉਸਦੇ ਘਰ ਆਉਂਦਾ ਜਾਂਦਾ ਰਹਿੰਦਾ ਸੀ। ਹਿਮਾਨੀ ਨਰਵਾਲ ਰੋਹਤਕ ਦੇ ਵਿਜੇ ਨਗਰ ਦੇ ਵਿੱਚ ਆਪਣੇ ਜੱਦੀ ਘਰ 'ਚ ਇਕੱਲੀ ਰਹਿੰਦੀ ਸੀ। 27 ਫਰਵਰੀ ਨੂੰ ਮੁਲਜ਼ਮ ਉਸਦੇ ਘਰ ਆਇਆ। ਦੋਵਾਂ ਦੇ ਵਿਚਾਲੇ ਕਿਸੇ ਗੱਲ ਨੂੰ ਲੈ ਕੇ ਤਕਰਾਰ ਹੋ ਗਈ ਅਤੇ ਇਸ ਤੋਂ ਬਾਅਦ ਸਚਿਨ ਨੇ ਮੋਬਾਈਲ ਫੋਨ ਦੇ ਚਾਰਜਰ ਦੇ ਨਾਲ ਹਿਮਾਨੀ ਦਾ ਗਲਾ ਘੁੱਟ ਦਿੱਤਾ ਅਤੇ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ। ਕਤਲ ਤੋਂ ਬਾਅਦ ਸਚਿਨ ਉਸਦੇ ਗਹਿਣੇ, ਲੈਪਟਾਪ ਅਤੇ ਅੰਗੂਠੀ ਝੱਜਰ ਲੈ ਗਿਆ। ਉਸਨੇ ਇਹ ਚੀਜ਼ਾਂ ਉੱਥੇ ਆਪਣੀ ਦੁਕਾਨ ਦੇ ਵਿੱਚ ਛੁਪਾ ਦਿੱਤੀਆਂ। ਉਹ ਇੱਕ ਮੋਬਾਈਲ ਫੋਨ ਦੀ ਦੁਕਾਨ 'ਚ ਕੰਮ ਕਰਦਾ ਹੈ। ਉਸੇ ਰਾਤ ਉਸਨੇ ਲਾਸ਼ ਨੂੰ ਕਾਲੇ ਸੂਟਕੇਸ ਦੇ ਵਿੱਚ ਪੈਕ ਕੀਤਾ ਅਤੇ ਬੈਗ ਖੂਨ ਦੇ ਨਾਲ ਲਥਪਥ ਰਜਾਈ ਸਮੇਤ ਇੱਕ ਆਟੋ ਰਿਕਸ਼ਾ ਦੇ ਵਿੱਚ ਸਵਾਰ ਹੋ ਗਿਆ। ਸਾਂਪਲਾ ਬੱਸ ਸਟੈਂਡ ਨੇੜੇ ਉਤਰ ਕੇ ਉਹ ਸੂਟਕੇਸ ਸੁੱਟ ਕੇ ਉੱਥੋਂ ਫਰਾਰ ਹੋ ਗਿਆ। ਹਿਮਾਨੀ ਅਤੇ ਸਚਿਨ ਦੇ ਵਿਚਕਾਰ ਲੜਾਈ ਕਿਉਂ ਹੋਈ, ਇਸ ਬਾਰੇ ਅਜੇ ਤੱਕ ਕੋਈ ਵੀ ਜਾਣਕਾਰੀ ਨਹੀਂ ਮਿਲੀ ਹੈ। ਫਿਲਹਾਲ ਪੁਲਿਸ ਰਿਮਾਂਡ ਦੌਰਾਨ ਉਸ ਤੋਂ ਪੁੱਛਗਿੱਛ ਕੀਤੀ ਜਾਵੇਗੀ। ਇਸ ਮਾਮਲੇ ਦੀ ਜਾਂਚ ਲਈ SIT ਸਮੇਤ 8 ਟੀਮਾਂ ਬਣਾਈਆਂ ਗਈਆਂ ਹਨ। ਤਾਂ ਕੱਲ ਹਿਮਾਨੀ ਨਰਵਾਲ ਦੇ ਕਾਤਲ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਸੀ। ਉਸਨੇ ਇਹ ਦਾਅਵਾ ਕੀਤਾ ਕਿ ਉਹ ਹਿਮਾਨੀ ਦਾ ਕਥਿਤ ਬॉयਫ੍ਰੈਂਡ ਹੈ ਤੇ ਕਿਸੇ ਗੱਲ ਦੇ ਚਲਦੇ ਉਹਨਾਂ ਦੇ ਵਿੱਚ ਝਗੜਾ ਹੋਇਆ ਸੀ। ਹਾਲਾਂਕਿ ਝਗੜਾ ਕਿਉਂ ਹੋਇਆ, ਇਸ ਦਾ ਕੋਈ ਪੁਖਤਾ ਸਬੂਤ ਹਜੇ ਤੱਕ ਨਹੀਂ ਮਿਲਿਆ, ਪਰ ਪੁੱਛਗਿੱਛ ਦੌਰਾਨ ਇਸ ਗੱਲ ਦਾ ਖੁਲਾਸਾ ਹੋ ਸਕਦਾ ਹੈ ਕਿ ਦੋਵਾਂ ਦੇ ਵਿਚਾਲੇ ਆਖਰ ਕਿਸ ਗੱਲ ਨੂੰ ਲੈ ਕੇ ਝਗੜਾ ਹੋਇਆ ਸੀ ਤੇ ਕਿਸ ਚੀਜ਼ ਨੇ ਸਚਿਨ ਨੂੰ ਇੰਨਾ ਮਜਬੂਰ ਕਰ ਦਿੱਤਾ ਕਿ ਉਸਨੇ ਆਪਣੀ ਕਥਿਤ ਗਰਲਫ੍ਰੈਂਡ ਦਾ ਚਾਰਜਰ ਦੇ ਨਾਲ ਗਲਾ ਘੋਟ ਕੇ ਉਸਦਾ ਕਤਲ ਕਰ ਦਿੱਤਾ।